ने देश बनाया, मोदी ने जेल में लगाया, नेहरू जी ने देश बनाया।
ਲਗਾਤਾਰ ਵੱਧ ਰਹੀ ਮਹਿੰਗਾਈ ਖਿਲਾਫ ਇੱਕ ਵਿਲੱਖਣ ਤਰੀਕੇ ਨਾਲ ਰੋਸ ਦਾ ਪ੍ਰਗਟਾਵਾ ਕਰਦੇ ਹੋਏ Congress ਪਾਰਟੀ ਨੇ ਬੈਲ ਗੱਡੀ ਦੇ ਨਾਲ ਮਾਰਚ ਕੀਤਾ। ਇਹ ਸਾਬਕਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੇ ਇੱਕ ਸੌ ਬੱਤੀਵੇਂ ਜਨਮ ਦਿਵਸ ਸਮਰਪਿਤ ਕੀਤਾ ਗਿਆ। ਇਸ ਦੌਰਾਨ ਕਾਂਗਰਸੀ ਆਗੂਆਂ ਨੇ ਮੋਦੀ ਸਰਕਾਰ ਤੇ ਦੇਸ਼ ਨੂੰ ਬਰਬਾਦ ਕਰਨ ਦੇ ਇਲਜ਼ਾਮ ਲਗਾਏ।
ਅੱਜ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ ਜਨਮ ਦਿਨ ਵੀ ਮਨਾ ਰਹੇ ਹਾਂ ਅਤੇ ਅੱਜ ਇੱਕ ਪਾਸੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਨਹਿਰੂ ਜੀ ਨੇ ਦੇਸ਼ ਨੂੰ ਖੇਤੀ ਦੇ ਖੇਤਰ ਦੇ ਵਿੱਚ, ਇੰਡਸਟਰੀ ਦੇ ਖੇਤਰ ਦੇ ਵਿੱਚ, ਸਿਹਤ ਦੇ ਖੇਤਰ ਦੇ ਵਿੱਚ, ਸਿੱਖਿਆ ਦੇ ਖੇਤਰ ਦੇ ਵਿੱਚ ਬੇਮਿਸਾਲ ਸਹੂਲਤਾਂ ਦਿੱਤੀਆਂ। ਅੱਜ ਇਹ ਪੰਜਾਬ ਦੀ ਗੱਲ ਕਰੀਏ ਤਾਂ ਭਾਖੜਾ ਡੈਮ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਜਿਹੜੀ ਕਣਕ ਇੱਕ ਏਕੜ ਚੋਂ ਤਿੰਨ ਕੁਆਂਟਲ ਹੁੰਦੀ ਸੀ, ਅੱਜ ਪੱਚੀ ਕੁਆਂਟਲ ਹੁੰਦੀ ਹੈ। ਇਹ Congress ਪਾਰਟੀ ਦੀ ਦੇਣ ਹੈ, ਇਹ ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ। ਆ ਏਮਜ਼ ਵਰਗੇ ਹਸਪੀਟਲ ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ। ਅੱਜ ਆ ਦੂਸਰੇ ਪਾਸੇ ਜਿਹੜੇ ਲੋਕ ਨੇ, ਇਹਨਾਂ ਦੇ ਰਾਜ ਦੇ ਵਿੱਚ ਆ ਬੀਜੇਪੀ ਦੀ ਗਵਰਨਮੈਂਟ ਹੈ ਦਿੱਲੀ ਦੇ ਵਿੱਚ, ਅੱਜ ਇਹਨਾਂ ਦੇ ਰਾਜ ਦੇ ਵਿੱਚ ਅੱਜ ਕਿਸਾਨ ਇੱਕ ਸਾਲ ਤੋਂ ਸੜਕਾਂ ਤੇ ਬੈਠੇ ਨੇ। ਮੈਂ ਸਮਝਦਾ ਜਿਹੜੇ ਤਿੰਨ ਕਿਸਾਨ ਵਿਰੋਧੀ ਬਿੱਲ ਨਹੀਂ, ਇਹ ਦੇਸ਼ ਵਿਰੋਧੀ ਬਿੱਲ ਨੇ, ਕਿਉਂਕਿ ਹਰ ਇੱਕ ਦੇਸ਼ ਵਾਸੀ ਤੇ ਉਸ ਦਾ ਅਸਰ ਹੋਣਾ। ਜਦ ਅਡਾਨੀ ਅੰਬਾਨੀ ਦੀ ਮੋਹਰ ਲਾ ਕੇ ਉਹੀ ਕਣਕ ਦਾ ਆਟਾ ਡੇਢ ਸੌ ਰੁਪਏ ਕਿਲੋ ਮਿਲੇਗਾ ਤੇ ਫੇਰ ਪਤਾ ਲੱਗਣਾ ਕਿ ਇਹ ਦੇਸ਼ ਵਿਰੋਧੀ ਬਿੱਲ ਨੇ। ਤੇ ਅੱਜ ਮੈਂ ਸਮਝਦਾ ਕਿ ਉਹਨਾਂ ਦੀ ਵਿਰੋਧਤਾ ਕਰਨਾ, ਉਹਨਾਂ ਲਈ ਸੜਕਾਂ ਤੇ Congress ਪਾਰਟੀ ਦੇ ਵਰਕਰ ਆਏ ਨੇ। ਅਸੀਂ ਅੱਜ ਤੁਸੀਂ ਦੇਖੋ ਆ ਗਿੱਲ ਰੋਡ ਤੇ ਚੱਲੇ ਆ, ਉੱਥੇ ਸਾਡੇ ਇੰਡਸਟਰੀਲਿਸਟ ਭਰਾ ਉਹ ਸੜਕਾਂ ਤੇ ਬੈਠੇ ਨੇ। ਤੇ ਅੱਜ ਇਹ ਇਸ ਰਾਜ ਦੇ ਵਿੱਚ ਅੱਜ ਮੈਂ ਸਮਝਦਾ ਚਾਹੇ ਉਹ ਦੇਸ਼ ਦਾ ਕਿਸਾਨ ਹੈ, ਵਪਾਰੀ ਹੈ, ਕਾਰਖਾਨੇਦਾਰ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਦੁਕਾਨਦਾਰ ਹੈ, ਯੂਥ ਹੈ, ਕੋਈ ਵੀ ਵਰਗ ਹੋਵੇ, ਸਾਰੇ ਵਰਗਾਂ ਦੇ ਲੋਕ ਇਹ ਸਰਕਾਰ ਤੋਂ ਪਰੇਸ਼ਾਨ ਨੇ, ਇਹ ਸਰਕਾਰ ਤੋਂ ਤੰਗ ਨੇ। ਤੇ ਅੱਜ ਅਸੀਂ ਸੜਕਾਂ ਤੇ ਉਤਰ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਜੇ Congress ਪਾਰਟੀ ਦਾ ਜੇ ਅਸੀਂ ਗੱਲ ਕਰੀਏ, ਆ ਜਿਹੜਾ ਮੀਡੀਆ ਦੇ ਹੱਥਾਂ ਦੇ ਵਿੱਚ ਵੀ ਮੋਬਾਈਲ ਫੜੇ ਨੇ, ਕੈਮਰੇ ਨੇ, ਇਹ ਵੀ ਮਰਹੂਮ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੀ ਦੇਣ ਹੈ। ਅੱਜ ਮੂਹਰੇ ਚੋਣਾਂ ਆ ਰਹੀਆਂ ਨੇ, ਅਠਾਰਾਂ ਸਾਲ ਦੇ ਯੂਥ ਨੂੰ ਵੋਟ ਦਾ ਅਧਿਕਾਰ ਇਹ ਰਾਜੀਵ ਗਾਂਧੀ ਜੀ ਦੀ ਦੇਣ ਹੈ। ਨਹਿਰੂ ਜੀ ਨੇ ਜੋ ਮੈਂ ਸਮਝਦਾ ਦੇਸ਼ ਦੇ ਅੰਦਰ, ਮੈਨੂੰ ਉਹ ਵੀ ਸਮਾਂ ਯਾਦ ਹੈ ਜਦ ਮੈਂ ਪੰਜ ਕੁ ਸਾਲ ਦਾ ਸੀ ਤੇ ਨਹਿਰੂ ਜੀ ਜਦ ਹਲਵਾਰੇ ਏਅਰਪੋਰਟ ਤੋਂ ਉਤਰ ਕੇ ਆਏ ਤੇ ਮੈਨੂੰ ਗੋਦੀ ਚੁੱਕ ਲਿਆ ਸੀ। ਇਹ ਉੱਨੀ ਸੌ ਤਰੇਹਠ ਦੀ ਗੱਲ ਹੈ, ਇੱਕ ਦੋ ਮਹੀਨੇ ਇੱਧਰ ਉੱਧਰ ਹੋ ਸਕਦੇ ਆ, ਉੱਨੀ ਸੌ ਤਰੇਹਠ ਦੀ ਗੱਲ ਹੈ। ਕਹਿਣ ਦਾ ਭਾਵ ਚਾਚਾ ਨਹਿਰੂ ਕਰਕੇ ਦੇਸ਼ ਦੇ ਅੰਦਰ ਇੱਕ ਉਹਨਾਂ ਦਾ ਸੁਨੇਹਾ, ਉਹਨਾਂ ਦਾ ਪਿਆਰ, ਉਹਨਾਂ ਦਾ ਸਤਿਕਾਰ ਸੀ। ਤੇ ਅੱਜ ਮੈਂ ਸਮਝਦਾ ਜਿੱਥੇ ਅਸੀਂ ਤਾਂ ਚਾਚਾ ਨਹਿਰੂ ਦਾ ਸਲੋਗਨ ਲੈ ਕੇ ਲੋਕਾਂ ਜਾ ਰਹੇ ਹਾਂ, ਦੂਜੇ ਪਾਸੇ ਉਹ ਲੋਕ ਨੇ ਜਿਹੜੇ ਸਮਾਜ ਦੀਆਂ ਵੰਡੀਆਂ ਪਾਉਣ ਵਾਲੇ ਲੋਕ ਨੇ, ਜਿਨ੍ਹਾਂ ਨੇ ਦੇਸ਼ ਨੂੰ ਵੰਡਣ ਵਾਲੇ ਪਾਸੇ ਚੱਲ ਰਹੇ ਨੇ, ਧਰਮ ਦੇ ਨਾਂ ਤੇ ਵੰਡੀਆਂ ਪਾ ਰਹੇ ਨੇ। ਅੱਜ ਰਾਮ ਜੀ ਸਾਡੇ ਸਭ ਦੇ ਸਾਂਝੇ ਨੇ, ਸਾਰੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪੂਜਾ ਕਰਦੇ ਹਾਂ, ਪਰ ਇਹ ਲੋਕ ਰਾਮ ਦੇ ਨਾਂ ਤੇ, ਮੰਦਰ ਦੇ ਨਾਂ ਤੇ ਸਿਆਸਤ ਜਾਂ ਵੋਟ ਲੈਣੀ ਉਹ ਮਾੜੀ ਗੱਲ ਹੈ। ਜਦ ਦੱਸਦੇ ਨੇ ਕਿ ਸੋਮਨਾਥ ਦੇ ਮੰਦਰਾਂ ਦਾ ਜਦ ਉਹਨਾਂ ਦੀ ਰੈਨੋਵੇਸ਼ਨ ਹੋਈ ਤੇ ਉਹਨਾਂ ਨੇ ਕਿਹਾ ਕਿ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੂੰ ਬੁਲਾਇਆ ਗਿਆ। ਉਹਨਾਂ ਨੇ ਕਿਹਾ ਕਿ ਮੈਂ ਐਜ਼ ਏ ਪ੍ਰਾਈਮ ਮਿਨਿਸਟਰ ਮੰਦਰ 'ਚ ਨਹੀਂ ਜਾਵਾਂਗਾ, ਮੈਂ ਐਜ਼ ਏ ਜਵਾਹਰ ਲਾਲ ਨਹਿਰੂ ਜਾਵਾਂਗਾ। ਤੇ ਕਹਿਣ ਤੋਂ ਭਾਵ ਜਿਹੜਾ ਨੇਤਾ ਹੁੰਦਾ ਉਹਦਾ ਕੋਈ ਧਰਮ ਨਹੀਂ ਹੁੰਦਾ ਤੇ ਉਹਦੇ ਸਾਰੇ ਹੀ ਧਰਮ ਹੁੰਦੇ ਨੇ। ਇਸ ਕਰਕੇ ਇਹ ਜਿਹੜੀਆਂ ਵੱਡੀਆਂ ਪਾਉਣ ਵਾਲੇ
ਬਾਬਾ ਜੀ, ਅੱਜ ਦਾ ਦਿਨ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਵਾ।
ਅੱਜ ਦਾ ਦਿਨ ਵਾਕਿਆ ਹੀ ਬਿਲਕੁਲ ਤੁਹਾਡੀ ਗੱਲ 'ਚ ਅਸੀਂ ਚਾਚਾ ਨਹਿਰੂ ਦਾ ਮਤਲਬ ਹੀ ਇਹ ਆ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਚਾਚਾ ਨਹਿਰੂ ਕਰਕੇ ਜਾਣਦੇ, ਜਿਹੜੇ ਸਾਰੇ ਵਰਗਾਂ ਦੇ ਲੋਕ ਉਹਨਾਂ ਦੇ ਕੀਤੇ ਕੰਮਾਂ ਨੂੰ, ਉਹਨਾਂ ਦੀ ਸੋਚ ਨੂੰ, ਉਹਨਾਂ ਦੀ ਵਿਚਾਰਧਾਰਾ ਦਾ ਸਾਰੇ ਹੀ ਸਤਿਕਾਰ ਕਰਦੇ।
bal diwas
bal diwas ਦਾ ਤੌਰ ਤੇ ਬੱਚਿਆਂ ਦੇ ਅੰਦਰ, ਕਿਉਂਕਿ ਇਹ ਦਿਨ bal diwas ਦੇ ਤੌਰ ਤੇ ਮਨਾਇਆ ਜਾਂਦਾ, ਇਹ 'ਚ ਕੋਈ ਸ਼ੱਕ ਨਹੀਂ, ਪੂਰੇ ਦੇਸ਼ ਅੰਦਰ ਮਨਾਇਆ ਜਾਂਦਾ।
ਤੁਹਾਨੂੰ ਲੱਗਦਾ ਨਹੀਂ ਹੈ ਕਿ bal diwas ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਹਾੜੇ ਤੇ ਮਨਾਉਣਾ ਚਾਹੀਦਾ ਵਾ? ਆਪਾਂ ਸਿਰਫ ਇੱਕ ਲੀਡਰ ਦੇ ਚਾਚਾ ਨਹਿਰੂ ਕਹਿਣ ਦੇ ਉੱਤੇ ਉਹਨੂੰ bal diwas ਕਹਿ ਰਹੇ ਹਾਂ।
ਗੱਲ ਇਹ ਆ, ਜਿਹੜੇ ਸਾਡੇ ਸਾਹਿਬਜ਼ਾਦੇ ਉਹਨਾਂ ਦਾ ਕਿਸੇ ਜਿਹੜੀ ਕੁਰਬਾਨੀ ਹੈ, ਜਿਹੜੀ ਉਹਨਾਂ ਦੀ ਦੇਣ ਹੈ, ਉਹ ਬਹੁਤ ਵੱਡੀ ਹੈ, ਸਮੁੱਚੀ ਮਨੁੱਖਤਾ ਵਿਸ਼ਵ ਵਿੱਚ ਸਮੁੱਚੀ ਮਨੁੱਖਤਾ ਦੇ ਲਈ ਹੈ। ਤੇ ਉਹ ਇਹ bal diwas ਤੋਂ ਮੈਂ ਕਹਿੰਦਾ ਜੇ ਕੋਈ ਹੋਰ ਵੀ ਉੱਤੇ ਕੋਈ ਸ਼ਬਦ ਹੋਵੇ ਉਹ ਸਾਹਿਬਜ਼ਾਦਿਆਂ ਲਈ ਵਰਤੇ ਜਾ ਸਕਦੇ ਨੇ, ਕਿਉਂਕਿ ਇਹ ਤਾਂ ਅਜੇ ਅਸੀਂ ਪੋਲੀਟੀਕਲੀ ਜਾਂ ਕੋਈ ਉਹਨਾਂ ਨੂੰ ਇੱਕ ਪਾਰਟੀ ਦੀ ਗੱਲ ਅਸੀਂ ਸਲੋਗਨ ਅਸੀਂ ਨਹਿਰੂ ਜੀ ਦੀ ਗੱਲ ਕਰਦੇ ਹਾਂ, ਤੇ ਜਿਹੜੀ ਸਾਹਿਬਜ਼ਾਦਿਆਂ ਦੀ ਗੱਲ ਆ ਉਹ ਤਾਂ ਕਹਿਣਾ ਹੀ ਕੀ ਆ, ਉਹ ਤਾਂ ਬਹੁਤ ਵੱਡੀਆਂ।
ਨਹੀਂ, ਕਹਿਣ ਦਾ ਮਤਲਬ ਕਿ ਅੱਜ ਦੇ ਅੱਜ ਦੇ ਦਿਨ ਨੂੰ bal diwas ਨਹੀਂ ਕਹਿਣਾ ਚਾਹੀਦਾ।
ਆ। ਮੈਂ ਸਮਝਦਾ ਇਹ ਜਿਹੜੇ ਪਿਛੋਕੜ 'ਚ ਦਿਨ ਚੱਲੇ ਆ ਰਹੇ ਨੇ, ਜਿਹੜੇ ਕੋਈ ਦਿਨ ਮਨਾਉਂਦੇ ਆ ਰਹੇ ਆ, ਮੈਂ ਕਿਸੇ ਦਿਨ ਤੇ ਕਿੰਤੂ ਪਰੰਤੂ ਨਹੀਂ ਕਰਦਾ, ਪਰ ਜਿਹੜੇ ਸਾਹਿਬਜ਼ਾਦਿਆਂ ਦੇ ਦਿਹਾੜੇ ਨੇ ਬਹੁਤ ਸਤਿਕਾਰਤ ਨੇ, ਉਹਨਾਂ ਦੀਆਂ ਸ਼ਹਾਦਤਾਂ ਲਾਮਿਸਾਲ ਨੇ, ਉਹਨਾਂ ਦਾ ਸਤਿਕਾਰ ਹਰ ਹਿਰਦੇ ਦੇ ਅੰਦਰ ਹੈ ਤੇ ਹੋਣਾ ਚਾਹੀਦਾ, ਪੂਰੇ ਵਿਸ਼ਵ ਅੰਦਰ ਹੋਣਾ ਚਾਹੀਦਾ, ਕਿਉਂਕਿ ਉਹ ਕੁਰਬਾਨੀਆਂ ਸੱਤ ਸਾਲ ਨੌ ਸਾਲ ਦੇ ਬੱਚ ਬੱਚ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਲਾਮਿਸਾਲ ਨੇ।
ਬਾਬਾ ਜੀ, bal diwas ਸੈਲੀਬ੍ਰੇਟ ਕਰ ਰਹੇ ਹੋ, ਬਾਲਕ ਤੁਹਾਡੇ ਕੋਲ ਕੋਈ ਵੀ ਨਹੀਂ ਹੈ।
ਗੱਲ ਇਹ ਆ, bal diwas ਦੇ ਤੌਰ ਤੇ ਮਨਾਇਆ ਜਾਂਦਾ ਹੈ, ਬਾਲ ਵੀ ਆ ਜਾਂਦੇ, ਫਿਰ ਤੁਸੀਂ ਕਹੋਗੇ ਬਾਲਾਂ ਨੂੰ ਸਕੂਲੋਂ ਕਿਉਂ ਵਾਪਸ ਬੁਲਾ ਲਿਆ? ਤੁਸੀਂ ਤਾਂ ਤਰ੍ਹਾਂ ਤਰ੍ਹਾਂ ਦੇ ਸਵਾਲਾਂ 'ਚ ਨਮਕੀਨ ਨਾ ਪਾਓ, ਮਿੱਠਾ ਹੀ ਰੱਖੋ।
ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਗਈ ਸੀ, ਜੋ ਰੇਟ ਪੈਟਰੋਲ ਦੇ, ਡੀਜ਼ਲ ਦੇ, ਗੈਸ ਦੇ, ਅੱਜ ਉਹਨਾਂ ਤੋਂ ਦੁੱਗਣੇ ਹੋ ਗਏ ਨੇ।
ਦਾਲਾਂ ਦਾ ਰੇਟ ਲੈ ਲਓ, ਆਪਣਾ ਸਰਸੋਂ ਦਾ ਤੇਲ ਲੈ ਲਓ, ਹਰ ਚੀਜ਼ ਨੇ ਮਹਿੰਗਾਈ ਨੇ ਚਰਮ ਸੀਮਾ ਤੇ ਸੋ ਗਿਆ। ਪਿਛਲੇ ਦਿਨੀ ਤੁਸੀਂ ਦੇਖਿਆ ਹੋਊਗਾ ਕਰੋਨਾ ਦੇ ਵਿੱਚ ਮੋਦੀ ਜੀ ਨੇ ਥਾਲੀਆਂ ਬੜੀਆਂ ਖੜਕਾਈਆਂ ਸੀ, ਉਹ ਮਤਲਬ ਸੀ ਤੁਹਾਡੇ ਥਾਲੀਆਂ ਖਾਲੀ ਰਹਿਣਗੀਆਂ, ਇਸ ਲਈ ਮੈਨੂੰ ਲੱਗਦਾ ਅੱਜ ਫਿਰ ਖੜਕਾਉਣੀਆਂ ਚਾਹੀਦੀਆਂ ਉਹਨਾਂ ਨੂੰ ਥਾਲੀਆਂ। ਜਿਹੜਾ ਦੇਸ਼ ਦੇ ਵਿੱਚ Congress ਪਾਰਟੀ ਨੇ ਰਾਸ਼ਟਰੀਕਰਨ ਕੀਤਾ ਸੀ, ਅੱਜ ਇੱਥੇ ਨਿੱਜੀਕਰਨ ਕੀਤਾ ਜਾ ਰਿਹਾ। ਦੇਸ਼ ਦੇ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਸਾਰਾ ਕੁਝ ਵੇਚਿਆ ਜਾ ਰਿਹਾ, ਚਾਹੇ ਉਹ ਰੇਲਵੇ ਸਟੇਸ਼ਨ ਨੇ, ਚਾਹੇ ਉਹ ਏਅਰਪੋਰਟ ਨੇ, ਚਾਹੇ ਉਹ ਫਲਾਈਟਾਂ ਨੇ, ਏਅਰ ਏਅਰਲਾਈਨਸ ਨੇ, ਸਾਰੀਆਂ ਚੀਜ਼ਾਂ ਵੱਡੇ ਘਰਾਣਿਆਂ ਨੂੰ ਵੇਚੀਆਂ ਜਾ ਰਹੀਆਂ, ਜਿਹਦੇ ਨਾਲ ਆਮ ਲੋਕ ਆ ਜਿਹੜੇ ਮਹਿੰਗਾਈ ਦੀ ਚਰਮ ਸੀਮਾ ਤੋਂ ਬਹੁਤ ਦੁਖੀ ਨੇ, ਕਿਉਂਕਿ ਕੁਛ ਤਾਂ ਨੋਟਬੰਦੀ ਤੋਂ ਬਾਅਦ ਲੋਕ ਦੁਖੀ ਹੋਏ, ਕੁਛ ਕਰੋਨਾ ਦੇ ਕਾਰਨ ਲੋਕਾਂ ਦਾ ਪ੍ਰੋਫਿਟ ਜਿਹੜਾ ਇਨਕਮ ਘਟਿਆ। ਇਹਦੇ ਨਾਲ ਅੱਜ ਹਰ ਲੋਕ ਬਹੁਤ ਦੁਖੀ ਮਹਿਸੂਸ ਕਰ ਰਿਹਾ ਹੈ। ਹਰ ਚੀਜ਼ ਮਹਿੰਗਾਈ ਨੇ ਚਰਮ ਸੀਮਾ ਤੇ ਪਹੁੰਚ ਗਈ।
ਸਰ, ਪੈਟਰੋਲ ਡੀਜ਼ਲ ਦਾ ਰੇਟ ਜ਼ਰੂਰ ਘਟਿਆ ਵਾ, ਲੇਕਿਨ ਜਿਹੜਾ ਦੇਖਿਆ ਜਾਂਦਾ ਸਬਜ਼ੀਆਂ ਦਾ ਰੇਟ ਔਰ ਇਸ ਤਰ੍ਹਾਂ ਦਾ ਰੇਟ ਆ, ਉਹ ਨਹੀਂ ਥੱਲੇ ਆਇਆ, ਉਸ ਦਾ ਉਸ ਤਰ੍ਹਾਂ ਹੀ ਹੈ।
ਦੇਖੋ, ਇਹ ਇਹ ਵੀ ਜਿਹੜਾ ਰੇਟ ਘਟਿਆ ਨਾ, ਇਹ ਟੈਂਪਰੇਰੀ ਫੇਸ ਹੈ, ਕਿਉਂਕਿ ਪਿਛਲੇ ਤੁਸੀਂ ਦੇਖਿਆ ਹੋਊਗਾ ਦਿਨਾਂ ਦੇ ਵਿੱਚ ਹਿਮਾਚਲ ਦੇ ਵਿੱਚ ਬਾਈ ਇਲੈਕਸ਼ਨ ਹੋਏ ਸੀ, ਤਿੰਨ ਅਸੈਂਬਲੀ ਦੇ ਹੋਏ ਸੀ, ਇੱਕ ਲੋਕ ਸਭਾ ਦੇ ਹੋਏ ਸੀ। ਉੱਥੇ Congress ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਸੀਗੀ। ਇਸ ਕਰਕੇ ਮੋਦੀ ਜੀ ਨੂੰ ਲੱਗਿਆ ਵੀ ਇਹ ਤਾਂ ਸਾਡੇ ਦੇਸ਼ ਤੋਂ ਸਾਡੀ ਪਾਰਟੀ ਦਾ ਵੋਟ ਬੈਂਕ ਖਿਸਕਦਾ ਜਾ ਰਿਹਾ। ਇਹ ਟੈਂਪਰੇਰੀ ਫੇਸ ਕਰਕੇ ਉਹਨਾਂ ਨੇ ਥੋੜ੍ਹੀ ਜਿਹੀ ਐਕਸਾਈਜ਼ ਘਟਾਈ ਹੈ, ਪਰ ਰੇਟ ਤਾਂ ਅੱਜ ਵੀ ਪੈਟਰੋਲ ਦਾ ਲੈ ਲਓ ਪਚਾਨਵੇਂ ਛਿਆਨਵੇਂ ਰੁਪਈਏ ਹੈ, ਡੀਜ਼ਲ ਦਾ ਛਿਆਸੀ ਸਤਾਸੀ ਰੁਪਈਏ ਹੈ, ਜੋ ਸਾਡੇ ਵੇਲੇ ਚਾਲੀ ਪੰਤਾਲੀ ਰੁਪਈਏ ਹੋਇਆ ਕਰਦਾ ਸੀਗਾ। ਇਹ ਬਹੁਤ ਰੇਟ ਵੱਧ ਚੁੱਕੇ ਨੇ। ਸਰ੍ਹੋਂ ਦਾ ਤੇਲ ਲੈ ਲਓ,
ਸਰ, ਉਸ ਟਾਈਮ ਪੰਜ ਰੁਪਏ ਅਗਰ ਘਟਦਾ ਸੀਗਾ, ਇਫੈਕਟ ਪੈਂਦਾ ਸੀ, ਲੇਕਿਨ ਇਫੈਕਟ ਨਹੀਂ ਪੈ ਰਿਹਾ ਕੋਈ।
ਬਿਲਕੁਲ ਰੇਟ ਹੀ ਵੱਧ ਹੀ ਇੰਨਾ ਚੁੱਕਿਆ ਗਿਆ, ਦੋ ਗੁਣਾ ਰੇਟ ਵੱਧ ਚੁੱਕੇ ਨੇ। ਫਰਕ ਤਾਂ ਕੀ ਪੈਣਾ? ਲੋਕਾਂ ਦੀ ਇਨਕਮ ਘਟਦੀ ਜਾ ਰਹੀ ਹੈ, ਮਹਿੰਗਾਈ ਵੱਧਦੀ ਜਾ ਰਹੀ ਹੈ।
ਕਹਿਣ ਦਾ ਕਿ ਕਹਿਣ ਦਾ ਕਿ ਚੰਨੀ ਸਾਹਿਬ ਦੇ ਰੇਟ ਘਟਾ ਰੇਟ ਘਟਾਉਣ ਦੇ ਨਾਲ
ਨਹੀਂ, ਚੰਨੀ ਸਾਹਿਬ ਨੇ ਤਾਂ ਪੰਜ ਰੁਪਈਏ ਘਟਾਏ ਨਾ, ਉਹ ਤਾਂ ਐਕਸਾਈਜ਼ ਘਟਾਈ ਹੈ ਦਸ। ਹੁਣ ਉਹ ਉਹ ਤਾਂ ਸਾਰੀਆਂ ਸਟੇਟਾਂ, ਨਹੀਂ ਨਹੀਂ ਨਹੀਂ, ਉਹ ਉਹਦੇ ਨਾਲ ਥੋੜ੍ਹੀ ਇੰਨਾ ਇੰਨੀ ਛੇਤੀ ਨਹੀਂ ਫਰਕ ਪੈਂਦਾ।
ਸਰ, ਫਿਰ ਉਹਦੇ ਨਾਲ ਮਹਿੰਗਾਈ ਵੀ ਘਟਣੀ ਚਾਹੀਦੀ ਸੀ ਨਾ, ਮਹਿੰਗਾਈ ਦੀ ਦਰ ਵੀ ਤਾਂ ਥੱਲੇ ਜਾਣੀ ਚਾਹੀਦੀ ਹੈ।
ਮਹਿੰਗਾਈ ਤਾਂ ਖਾਣ ਪੀਣ ਦੀਆਂ ਚੀਜ਼ਾਂ ਤੇ ਵੀ ਵਧੀ ਹੈ। ਸਰ੍ਹੋਂ ਦਾ ਤੇਲ ਲੈ ਲਓ ਦੋ ਸੌ ਰੁਪਏ ਤੋਂ ਉੱਤੇ ਹੈ, ਖੰਡ ਪੰਤਾਲੀ ਰੁਪਏ ਦੇ ਹਿਸਾਬ ਨਾਲ ਵਿਕ ਰਹੀ ਹੈ, ਚਾਹ ਪੱਤੀ ਲੈ ਲਓ, ਸਬਜ਼ੀਆਂ ਲੈ ਲਓ, ਕਿਉਂਕਿ ਜਿਹੜੇ ਪੈਟਰੋਲ ਦੇ ਡੀਜ਼ਲ ਦੇ ਕਰਕੇ ਟਰਾਂਸਪੋਰਟੇਸ਼ਨ ਮਹਿੰਗੀ ਹੋ ਜਾਂਦੀ ਹੈ, ਉਹ ਹਰ ਚੀਜ਼ ਤੇ ਫਰਕ ਪੈਂਦਾ।
ਸਰ, ਕਿਤੇ ਨਾ ਕਿਤੇ ਇਹ ਨਹੀਂ ਹੈਗਾ ਕਿਤੇ ਵਪਾਰੀ, ਸਰ, ਕਿਤੇ ਨਾ ਕਿਤੇ ਇਹ ਨਹੀਂ
ਉਹ
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜਿਹੜੇ ਵਪਾਰੀ ਨੇ ਉਹੀ ਨਹੀਂ ਰੇਟ ਘਟਾਉਣਾ ਚਾਹੁੰਦੇ?
ਨਹੀਂ, ਵਪਾਰੀ ਤਾਂ ਦੇਖੋ ਆਪਣਾ ਵਪਾਰੀ ਵੀ ਤੁਸੀਂ ਦੇਖਿਆ ਕਰੋਨਾ ਦੇ ਸਮੇਂ ਦੇ ਵਿੱਚ ਕਾਫੀ ਪਿਸਿਆ ਹੈਗਾ। ਉਹਨਾਂ ਨੇ ਤਾਂ ਆਪਣਾ ਮਿਨੀਮਮ ਰੇਟ ਲੈਣਾ ਹੁੰਦਾ, ਪ੍ਰੋਫਿਟ ਜੋ ਉਹਨਾਂ ਦਾ ਪੰਜ ਚਾਰ ਪਰਸੈਂਟ ਹੁੰਦਾ। ਰੇਟ ਤਾਂ ਪਿੱਛੋਂ ਵੱਧਦਾ, ਟਰਾਂਸਪੋਰਟ ਦੇ ਰੇਟ ਵੱਧਦੇ ਆ ਜਾਂ ਹੋਰ ਮੁਨਾਫਾਖੋਰੀ ਨਾਲ ਵੱਡੇ ਘਰਾਣੇ ਜਦੋਂ ਸਟੋਰ ਕਰ ਲੈਂਦੇ ਨੇ ਚੀਜ਼ਾਂ ਤਾਂ ਰੇਟ ਵੱਧਦੇ ਨੇ।
ਮੈਨੂੰ ਲੱਗਦਾ ਤੁਹਾਨੂੰ ਵੀ ਇਸ ਪ੍ਰਦਰਸ਼ਨ ਵਿੱਚ ਹੋਣਾ ਚਾਹੀਦਾ। ਤੁਸੀਂ ਇੱਧਰ ਖੜੇ ਹੋ, ਤੁਹਾਨੂੰ ਇੱਧਰ ਖੜੇ ਹੋਣਾ ਚਾਹੀਦਾ। ਤੁਹਾਨੂੰ ਮਹਿੰਗਾਈ ਚੁੱਭ ਨਹੀਂ ਰਹੀ? ਤੁਹਾਨੂੰ ਪੈਟਰੋਲ ਡੀਜ਼ਲ ਜਾਂ ਜਿਹੜੀਆਂ ਟਮਾਟਰਾਂ ਗੰਢਿਆਂ ਦੀਆਂ ਕੀਮਤਾਂ ਹੋ ਗਈਆਂ ਨਹੀਂ ਤਕਲੀਫ ਦੇ ਰਹੀਆਂ?
ਜੀ
ਆਪਾਂ ਨੂੰ ਸਭ ਨੂੰ ਤਕਲੀਫ ਦੇ ਰਹੀਆਂ ਸਾਹਿਬ।
ਜੀ
ਇਹਦੇ ਵਿੱਚ ਤਾਂ ਇਹ ਤਾਂ ਇੱਕ ਇਹ ਜਿਹੜੀ ਸੋਚ ਨੂੰ ਲੈ ਕੇ ਅੱਜ ਬਾਬਾ ਜੀ ਨੇ ਸ਼ੁਰੂਆਤ ਕੀਤੀ ਹੈ, ਮੇਰੇ ਹਿਸਾਬ ਨਾਲ ਤਾਂ ਘਰ ਘਰ ਚੋਂ ਸੋਚ ਉੱਠ ਕੇ ਇਹਦੇ ਲਈ ਵੀ ਜਨ ਅੰਦੋਲਨ ਹੋਣਾ ਚਾਹੀਦਾ।
ਜੀ ਇੱਕ ਸੀਐਮ ਚੰਨੀ ਸਾਹਿਬ ਨੇ ਕੱਲ੍ਹ ਟਵੀਟ ਕੀਤਾ, ਜਿਹੜੇ ਦਿੱਲੀ 'ਚ ਹੋਇਆ ਸੀ ਕਿਸਾਨ ਅੰਦੋਲਨ, ਉਸ ਦੌਰਾਨ ਜਿਹੜੇ ਮਾਮਲੇ ਕਹਿੰਦੇ ਮੁਆਵਜ਼ਾ ਦੇਵਾਂਗੇ, ਤੁਹਾਡਾ ਕੀ ਮੰਨਣਾ?
ਉਹਦੇ ਵਿੱਚ ਜਿੰਨਾ ਬੰਦਿਆਂ ਤੇ ਝੂਠੀਆਂ ਐਫ ਆਈ ਆਰਾਂ ਹੋਈਆਂ, ਅਲੱਗ-ਅਲੱਗ ਥਾਵਾਂ ਤੋਂ ਫੜ ਕੇ ਲਿਆ ਕੇ ਥਾਣਿਆਂ ਵਿੱਚ ਕੇਸ ਰਜਿਸਟਰ ਕਰਕੇ ਫਿਰ ਉਹਨਾਂ ਨੂੰ ਤਿਹਾਰ ਜੇਲ੍ਹ ਵਿੱਚ ਧੱਕਿਆ, ਚੰਨੀ ਸਾਹਿਬ ਨੇ ਉਸ ਬਾਰੇ ਗੱਲ ਕੀਤੀ ਹੈ।
ਜੀ ਤੁਹਾਨੂੰ ਲੱਗਦਾ ਹੈ ਕਿ ਫੈਡਰਲ ਢਾਂਚਾ ਹੈ, ਉਧਰ ਕੇਸ ਹੋਇਆ ਤਾਂ ਕਲਪਰੇਟ ਕੇਸ?
ਸਾਹਿਬ ਸਾਹਿਬ ਫੈਡਰਲ ਢਾਂਚੇ ਦੀ ਗੱਲ ਕਰਦੇ ਹੋ, ਆ ਜਿਹੜਾ ਤਿੰਨ ਕਾਨੂੰਨ ਹੋਏ ਆ, ਜਿਹੜਾ ਐਗਰੀਕਲਚਰ ਹੈ ਸਟੇਟ ਸਬਜੈਕਟ ਹੈ, ਇਹ ਜਿਹੜੇ ਕਾਨੂੰਨ ਲਾਗੂ ਕੀਤੇ ਗਏ ਇਹ ਫੈਡਰਲ ਢਾਂਚਾ ਨਹੀਂ। ਜਿਹੜਾ ਬੀ ਐਸ ਐਫ ਵਾਲਾ ਕੀਤਾ ਹੈ ਫੈਡਰਲ ਢਾਂਚਾ ਨਹੀਂ, ਜਿਹੜਾ ਜੰਮੂ ਕਸ਼ਮੀਰ ਖਤਮ ਕਰਤਾ ਹੈ ਫੈਡਰਲ ਢਾਂਚਾ ਨਹੀਂ। ਕਿਹੜੇ ਫੈਡਰਲ ਢਾਂਚੇ ਤੁਸੀਂ ਗੱਲ ਕਰਦੇ ਹੋ? ਇੱਕ ਗੱਲ। ਤੀਸਰੀ ਗੱਲ, ਚੰਨੀ ਸਾਹਿਬ ਨੇ ਕੀ ਆਖਿਆ ਕਿ ਉਹ ਬੰਦਿਆਂ ਦੇ ਉੱਤੇ ਜਿਨ੍ਹਾਂ ਦੇ ਐਫ ਆਈ ਆਰ ਰਜਿਸਟਰ ਹੋਈਆਂ ਜਾਂ ਜਿਨ੍ਹਾਂ ਨੂੰ ਗਲਤ ਫੜਿਆ ਗਿਆ ਔਰ ਜਿਨ੍ਹਾਂ ਨੇ ਜੇਲ੍ਹਾਂ ਜਾ ਕੇ ਧੱਕਿਆ ਗਿਆ, ਉਹਨਾਂ ਨੂੰ ਕੰਪਨਸੇਸ਼ਨ ਦਿੱਤੀ ਹੈ। ਇਹ 'ਚ ਫੈਡਰਲ ਢਾਂਚਾ ਕਿੱਥੋਂ ਚੈਲੰਜ ਹੋ ਰਿਹਾ, ਕਿਸ ਪਾਸਿਓਂ ਚੈਲੰਜ ਹੋ ਰਿਹਾ,
ਜੀ ਜੀ
ਸਰ, ਇਹਨਾਂ ਮਾਹੌਲ ਨਹੀਂ ਖਰਾਬ ਹੋਊਗਾ, ਲੱਗਦਾ ਨਹੀਂ
ਕਿਸ ਤਰੀਕੇ ਨਾਲ? ਸਾਹਿਬ, ਉਹਨਾਂ ਨੇ ਇੱਕ ਜਿਨ੍ਹਾਂ ਬੰਦਿਆਂ ਦੇ ਕੇਸ ਕੀਤੇ ਸੀ, ਉਹਨਾਂ ਦੇ ਕਿਹੜੇ ਜ਼ੁਲਮ ਹੈ, ਕੀ ਜ਼ੁਲਮ ਕੀਤਾ ਉਹਨਾਂ ਨੇ? ਅੱਤਵਾਦੀ ਹੈ, ਵੱਖਵਾਦੀ ਹੈ, ਕੀ ਹੈ, ਦੱਸੋ ਤਾਂ ਸਹੀ ਨਾ। ਇਹ ਸਵਾਲ ਕਰਨਾ ਕਿ ਕੀ ਉਹਦੇ ਨਾਲ ਮਾਹੌਲ, ਆਹ ਮਾਹੌਲ 'ਚ ਦੇਖੋ ਅਸੀਂ ਹਰ ਰੰਗ ਦੇ ਲੋਕ ਇੱਥੇ ਖੜੇ ਆ, ਤੁਸੀਂ ਵੀ ਉਹਨਾਂ ਰੰਗਾਂ ਦੇ। ਪੰਜਾਬ ਦੇ ਵਿੱਚ ਇਹ ਚੀਜ਼ਾਂ, ਪੰਜਾਬ ਨੇ ਜਦੋਂ ਅੱਤਵਾਦ ਦਾ ਦੌਰ ਦੇਖ ਲਿਆ, ਉਦੋਂ ਸਮਾਜਿਕ ਭਾਈਚਾਰਾ ਸਾਡਾ ਜਿਹੜਾ ਸੀਗਾ, ਨੌ ਮਾਸ ਦਾ ਜਿਹੜਾ ਸਾਡਾ ਰਿਸ਼ਤਾ ਸੀ, ਜਦੋਂ ਉਦੋਂ ਬਰਕਰਾਰ ਰਿਹਾ, ਇਹੋ ਜਿਹੇ ਪ੍ਰੋਪੇਗੈਂਡੇ ਨਾਲ ਨਹੀਂ ਕੋਈ ਫਰਕ।
ਤੁਹਾਡੇ ਕਹਿਣ ਦਾ ਮਤਲਬ ਕਿ ਜੋ ਚੰਨੀ ਸਾਹਿਬ ਕਰ ਰਹੇ ਨੇ, ਜੋ ਐਲਾਨ ਕੀਤਾ, ਬਿਲਕੁਲ ਸਹੀ ਕੀਤਾ।
ਬਿਲਕੁਲ ਸਾਹਿਬ, ਸੋਚ ਮੁਤਾਬਿਕ।
ਇੱਕ ਚੰਨੀ ਸਾਹਿਬ ਦੇ ਬੋਰਡ
ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਕੀ ਹੈ ਜਿਸ ਬਾਰੇ ਤੁਸੀਂ ਇੰਨੇ ਪਰੇਸ਼ਾਨ ਹੋ ਰਹੇ ਹੋ? ਉਹਨਾਂ ਨੇ ਇਹ ਆਖਿਆ ਕਿ ਜਿਹੜੇ ਬੰਦੇ ਤਿਹਾਰ ਜੇਲ੍ਹ 'ਚ ਗਲਤ ਕੇਸਾਂ ਨਾਲ ਡੱਕਤੇ ਸੀ ਉਦੋਂ, ਜਿਨ੍ਹਾਂ ਦਾ ਵਿਚਾਰਿਆਂ ਦਾ, ਜਿਵੇਂ ਹੁਣ ਮੈਨੂੰ ਸਵਾਲ ਇੱਥੇ ਪੁੱਛਿਆ ਗਿਆ ਵੀ ਪੁਲਿਸ ਵਾਲਿਆਂ ਨੂੰ ਕਿਸੇ ਨੇ ਹਮਲਾ ਕੀਤਾ, ਸਖਤ ਸ਼ਬਦਾਂ 'ਚ ਉਹਨਾਂ ਦੀ ਨਿਖੇਧੀ ਕਰਦਾ। ਇਹੋ ਜਿਹੇ ਇਨਸਾਨ ਜੇ ਕੋਈ ਹੈਗਾ, ਉਸ ਨੂੰ ਕੋਈ ਹੱਕ ਨਹੀਂ ਬਣਦਾ। ਪਰ ਜੇ ਕੋਈ ਬੰਦੇ ਤੁਸੀਂ ਚੱਕ ਚੱਕ ਇਹ ਇਹ ਇਸ ਨੂੰ ਇੱਕ ਟੋਟਲ ਉਸ 'ਚ ਦੇਖੋ ਵੀ ਉਹ ਬੰਦੇ ਕੌਣ ਹੈ। ਉਹ ਤਰਾਸੀ ਬੰਦੇ, ਉਹਨਾਂ ਦੇ ਉੱਤੇ ਕੇਂਦਰ ਸਰਕਾਰ ਨੇ ਇਸ ਕਿਸਮ ਦੇ ਕੇਸ ਕਿਉਂ ਪਾਏ?
ਜੀ
ਤੇ ਅੱਜ ਉਹਨਾਂ ਨੂੰ ਸਾਰੀਆਂ ਕੋਰਟਾਂ 'ਚੋਂ ਜ਼ਮਾਨਤਾਂ ਮਿਲ ਗਈਆਂ ਹੈਗੀਆਂ, ਇਨਫੈਕਟ ਬਹੁਤਿਆਂ ਨੂੰ ਤਾਂ ਕੁਝ ਦਿਨਾਂ 'ਚ ਹੀ ਮਿਲ ਗਈਆਂ ਸੀ। ਤੇ ਜੇ ਕਚਹਿਰੀਆਂ ਦੇ ਵਿੱਚ ਉਹਨਾਂ ਲੋਕਾਂ ਨੂੰ ਠਹਿਰਾ ਦਿੱਤਾ ਗਿਆ ਕਿ ਉਹਨਾਂ ਵੱਲੋਂ ਕੋਈ ਨਹੀਂ ਹੋਇਆ, ਤੇ ਫਿਰ ਫਿਰ ਆਪਾਂ ਕਿਉਂ ਇਨਫੈਕਟ ਇਹ ਮੁੱਦਾ ਬਣਾਇਆ ਕਿਉਂ ਜਾ ਰਿਹਾ?
ਜੀ
ਕਿਉਂ ਇਸ ਕਿਸਮ ਦਾ ਸਵਾਲ ਕਰਕੇ ਆਪਾਂ ਆਪਦੇ ਇਸ ਮਾਹੌਲ ਨੂੰ ਖਰਾਬ ਕਰਨ ਵਾਲੇ ਪਾਸੇ ਲੈ ਕੇ ਜਾਣਾ ਚਾਹੁੰਦੇ ਹਾਂ?
ਜੀ
ਸਾਡਾ ਸਾਰਿਆਂ ਦਾ ਬੜਾ ਪਿਆਰ ਹੈ ਸਾਹਿਬ, ਸਾਨੂੰ ਉਵੇਂ ਰਹਿਣ ਦੋ ਇਕੱਠੇ, ਅਸੀਂ ਵਧੀਆ ਰਹਿ ਰਹੇ ਹਾਂ।
ਸਰ, ਵਿਧਾਨ ਸਭਾ ਜਿਹੜਾ ਸੈਸ਼ਨ ਚੱਲਿਆ, ਉਹਦੇ 'ਚ ਕੋਈ ਸਿੱਟਾ ਨਹੀਂ ਨਿਕਲਿਆ, ਕਰੋੜਾਂ ਰੁਪਏ ਉੱਥੇ ਖਰਚੇ ਹੋ ਜਾਂਦੇ ਨੇ, ਸਿਰਫ ਰੋਲਾ ਪੈ ਜਾਂਦਾ।
ਸਾਹਿਬ, ਕਰੋੜਾਂ ਦਾ ਤਾਂ ਮੈਨੂੰ ਪਤਾ ਨਹੀਂ, ਜਿਹੜਾ ਵਿਧਾਨ ਸਭਾ ਦੇ ਵਿੱਚ ਇਸ਼ੂ ਪੰਜਾਬ ਨਾਲ ਲੱਗਦੇ ਸੀ ਸਾਰੇ ਡਿਸਕਸ ਹੋਏ। ਜੇ ਤੁਸੀਂ ਮਹਿਸੂਸ ਕਰਦੇ ਹੋ ਕਿ ਬਾਰਡਰ ਜਿਹੜਾ ਬੀਐਸਐਫ ਦੀ ਪੰਜਾਹ ਕਿਲੋਮੀਟਰ ਤੱਕ ਲੈ ਕੇ ਆਈ ਗੱਲ ਨੂੰ ਨਹੀਂ ਰੱਖਣਾ ਚਾਹੀਦਾ ਵਿਧਾਨ ਸਭਾ 'ਚ, ਇਹ ਤੁਹਾਡੀ ਸੋਚ ਹੋ ਸਕਦੀ ਹੈ। ਜੇ ਤੁਸੀਂ ਸੋਚਦੇ ਹੋ ਕਿ ਜਿਹੜੇ ਕਾਨੂੰਨ ਤਿੰਨ ਕਾਨੂੰਨ ਸੀ ਰੱਦ ਨਹੀਂ ਹੋਣੇ ਚਾਹੀਦੇ, ਤੁਹਾਡੀ ਸੋਚ ਹੋ ਸਕਦੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਪੰਜਾਬੀਆਂ ਨਾਲ ਜੁੜੀਆਂ ਵੀਆਂ ਹੈਗੀਆਂ, ਜਿਹੜੀਆਂ ਸਾਡੀਆਂ ਬਿਜਲੀ ਦਾ ਇਸ਼ੂ ਸੀਗਾ, ਪੀਪੀਏ ਐਗਰੀਮੈਂਟਸ ਵਾਲਾ, ਇਹ ਸਾਰੀਆਂ ਜੇ ਅਸੀਂ ਵਿਧਾਨ
ਸਰ, ਸਾਡਾ ਸਵਾਲ ਸਰ ਸਰ ਸਾਡਾ ਸਵਾਲ ਇਹ ਹੈ
ਵਿਪਕਸ਼ ਐਕਸੈਪਟ ਹੀ ਨਹੀਂ ਕਰ ਰਿਹਾ ਸੀ, ਵਿਪਕਸ਼ ਦਾ ਰੋਲਾ ਪਾ ਰਿਹਾ ਸੀ ਉੱਥੇ
ਸਰ
ਕਿ ਹੰਗਾਮੇ ਦੀ ਭੇਟ ਚੜ ਜਾਂਦਾ ਵੈਸਾ ਸੇ।
ਹੰਗਾਮਾ।
ਵਿਪਕਸ਼ ਵਿਪਕਸ਼ ਦੇ ਹਾਲਾਤ ਇਹ ਹੋ ਗਏ, ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਵੀ ਅਸੀਂ ਇਹਨਾਂ ਚੀਜ਼ਾਂ ਦਾ ਵਿਪਕਸ਼ ਦੇ ਵਿੱਚ ਸਾਥ ਦਈਏ ਜਾਂ ਖੜੇ ਹੋ ਕੇ ਸਾਥ ਦਈਏ, because ਇਹ ਮੁੱਦੇ ਹੀ ਇਹੋ ਜਿਹੇ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਉਹ ਉਨ ਸਹੀ ਮਾਅਨੇ ਦੇ ਵਿੱਚ ਉਹਨਾਂ ਨੂੰ ਪਤਾ ਸੀ ਇਹ ਮੁੱਦੇ ਇਹੋ ਜਿਹੇ ਜਿਸ ਦੇ ਵਿੱਚ ਸਾਡੇ ਕੋਲੇ ਕੋਈ ਗੱਲ ਹੀ ਨਹੀਂ ਹੈਗੀ।
ਇੱਕ ਚੰਨੀ ਸਰਕਾਰ ਦੇ ਚੰਨੀ ਸਰਕਾਰ ਦੇ ਬੋਰਡ ਲੱਗੇ ਸੀ, ਲਿਖਿਆ ਸੀ ਅ, ਘਰ ਘਰ ਚੱਲੀ ਗੱਲ ਸੀਐਮ ਚੰਨੀ ਕਰਦਾ ਮਸਲੇ ਹੱਲ ਹੈ ਕਿ ਉਹ ਤੋਂ ਹਟਾ ਕੇ ਚੰਨੀ ਦੇ ਥਾਂ ਕੇ ਪੰਜਾਬ ਸਰਕਾਰ ਤੱਕ, ਤੁਹਾਨੂੰ ਲੱਗਦਾ ਕਿ ਪਾਰਟੀ ਵਿਰੋਧ ਹੋ ਰਿਹਾ ਕਿ ਚੰਨੀ ਇਕੱਲੇ ਹੀ ਹੋ ਰਹੇ ਸੀਗੇ ਅੱਗੇ?
ਸੋ ਇਸ ਕਰਕੇ ਜਿਵੇਂ ਮਰਜ਼ੀ ਰੌਲਾ ਪਾਈ ਜਾਣ। ਤਾਂ ਮੈਨੂੰ ਤਾਂ ਤੁਹਾਡੇ ਕੋਲ ਹੀ ਆ ਵਿਰੋਧ ਵਾਲੀਆਂ ਗੱਲਾਂ ਸੁਣਦਾ ਕੋਈ ਕੋਈ ਬੋਰਡ ਕੋਈ ਬੋਰਡ ਹਟਾਈ ਨਹੀਂ ਗਏ ਸਭ।
ਨਹੀਂ, ਬੋਰਡ ਹਟਾ ਤੇ ਗਏ, ਬੋਰਡ 'ਚ ਸਲੋਗਨ ਚੇਂਜ ਕਰਤਾ,
ਇੱਕ ਮਿੰਟ, ਨਹੀਂ ਨਹੀਂ ਨਹੀਂ, ਜਿਹੜੀ ਆਪਾਂ ਕੋਈ ਵੀ ਚੀਜ਼ ਮਾਰਕੀਟਿੰਗ ਜਾਂ ਕੋਈ ਵੀ ਚੀਜ਼ ਆਪਾਂ ਲੋਕਾਂ 'ਚ ਜਾਂ ਕਿਸੇ ਵੀ ਚੀਜ਼ ਨੂੰ ਆਪਾਂ ਲੈ ਕੇ ਜਾਣਾ ਹੁੰਦਾ, ਸਮੇਂ ਅਨੁਸਾਰ ਉਹ ਬਦਲਦੀ ਹੈ।
ਉਸ ਸਲੋਗਨ ਚੇਂਜ ਕਰਤਾ ਗਿਆ। ਬਸ ਸੀਐਮ ਚੰਨੀ ਦੀ ਮਾਰਕੀਟਿੰਗ ਨਹੀਂ ਹੋ ਰਹੀ ਨਾ ਤੇ ਫਿਰ।
ਵੀ ਮਾਰਕੀਟਿੰਗ ਕਿਵੇਂ ਹੋ ਰਹੀ ਹੈ? ਸੀਐਮ ਮੁੱਖ ਮੰਤਰੀ ਨਹੀਂ ਚੰਨੀ ਸਾਹਿਬ? ਕੀ ਚਰਨਜੀਤ ਸਿੰਘ ਚੰਨੀ ਅੱਜ ਦੇ ਸਾਡੇ Congress ਸਰਕਾਰ ਦੇ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਹੈ, ਮੁਖੀ ਹੈ। ਜਦੋਂ ਆਪਾਂ ਕਾਰਡ ਛਪਾਉਂਦੇ ਹੈ ਤੇ ਲਿਖਦੇ ਆ ਵੀ ਫਲਾਣੇ ਦਾ ਫਲਾਣੇ ਨਾਲ ਵਿਆਹ ਹੈ, ਤੇ ਲੁੱਤੇ ਮਾਂ ਪਿਓ ਦੇ ਨਾਂ ਲਿਖਦੇ ਆ, ਕਿਉਂ ਲਿਖਦੇ ਆ? ਮੁਖੀ ਹੁੰਦਾ, ਜਿਹੜਾ ਮੁਖੀ ਹੈਗਾ ਉਹਦਾ ਨਾਂ ਲਿਖਿਆ ਜਾਊਗਾ ਸਾਹਿਬ।
ਚਲੋ ਸਰ, ਇੱਕ bal diwas ਉੱਤੇ ਸਰ ਕੁਝ ਕੀ ਕਹਿਣਾ ਚਾਹੋਗੇ? ਅੱਜ bal diwas ਹੈ।
ਚੌਦਾਂ ਨਵੰਬਰ ਸਾਹਿਬ, ਅੱਜ ਅਜੇ ਆਪਾਂ ਤੇਰਾਂ ਨਵੰਬਰ 'ਚ ਖੜੇ, ਖੜ ਜਾਓ ਹਜੇ। ਅੱਜ ਵਾਲੀ ਗੱਲ ਨੂੰ ਕੱਲ੍ਹ ਵਾਲੇ 'ਚ ਨਾ ਰਲਾਓ, ਫਿਰ ਬਾਅਦ 'ਚ ਮੈਨੂੰ ਕਹਿ ਦੋਗੇ ਤੁਸੀਂ ਆਹ ਵੀ ਗਲਤੀ ਕਰ ਲਈ।
ਚਲੋ ਕੱਲ, ਚਲੋ ਕੱਲ।
ਇਹ ਜਿਹੜਾ ਕੱਲ੍ਹ ਦਾ ਦਿਨ ਹੈ ਸਾਡੇ ਲਈ ਸਾਰਾ ਵਿਸ਼ੇਸ਼ ਦਿਨ ਬੜਾ ਹੈਗਾ, ਔਰ ਜੋ ਸੋਚ ਅਸੀਂ ਆਪਦੇ ਬੱਚਿਆਂ ਨੂੰ, ਆਪਦੇ ਜਿਨ੍ਹਾਂ ਨੇ ਸਾਡਾ ਆ ਕੇ ਅੱਗੇ ਫਿਊਚਰ ਸੰਭਾਲਣਾ ਹੈ, ਉਹਨਾਂ ਦੀ ਐਜੂਕੇਸ਼ਨ ਤੋਂ ਲੈ ਕੇ ਉਹਨਾਂ ਨੂੰ ਇੱਕ ਅੱਛੇ ਸਹਿਚਾਰ ਦੇ ਕੇ ਉਹ ਜਿਹੜਾ ਫਰਜ਼ ਤੁਹਾਡਾ, ਮੇਰਾ, ਮਾਂ ਪਿਓ ਦਾ, ਟੀਚਰ ਦਾ, ਗੁਰੂ ਦਾ, ਆਪਣੇ ਸਭ ਦਾ ਬਣਦਾ, ਉਹ ਦੇਣਾ ਚਾਹੀਦਾ।
ਸਰ, ਲੱਗਦਾ ਨਹੀਂ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ ਉਸ ਦਿਨ ਨੂੰ bal diwas ਤੌਰ ਤੇ ਮਨਾਉਣਾ ਚਾਹੀਦਾ?
ਦੇਖੋ, ਇਹ ਗੱਲ ਹਰ ਸਾਲ ਉੱਠਦੀ ਹੈਗੀ ਹੈ ਔਰ ਇਹ ਗੱਲ ਜਿਹੜੀ ਉਹਨਾਂ ਦੀ ਸ਼ਹਾਦਤ ਹੈਗੀ ਹੈ ਚਾਰ ਸਾਹਿਬਜ਼ਾਦਿਆਂ ਦੀ, ਉਮਰ ਦੇ ਅਨੁਸਾਰ ਮੇਰੇ ਖਿਆਲ 'ਚ ਪੂਰੇ ਦੁਨੀਆ ਦੇ ਵਿੱਚ ਉਸ ਦਾ ਕੋਈ ਹੋਰ ਕੰਪੈਰੀਜ਼ਨ ਨਹੀਂ ਹੈਗਾ ਗਾ। ਦਸਵੇਂ ਪਾਤਸ਼ਾਹ ਦੇ ਚਾਰ ਸਾਹਿਬਜ਼ਾਦੇ ਦੀ ਉਮਰ ਦੇਖੋ, ਦਸਵੇਂ ਪਾਤਸ਼ਾਹ ਦੀ ਆਪਦੀ ਜਦੋਂ ਉਹਨਾਂ ਨੇ ਜੋਤੀ ਜੋਤ ਸਮਾਇਆ ਉਹਨਾਂ ਦੀ ਉਮਰ ਦੇਖੋ, ਪਰਿਵਾਰ ਦਾ ਵਿਛੋੜਾ ਦੇਖੋ। ਸੋ ਬਿਲਕੁਲ ਇਹ ਇਹ ਜਿਹੜੀ ਇਹ ਜਿਹੜੀ ਤੁਸੀਂ ਗੱਲ ਆਖੀ ਹੈ, ਸੋਚ ਰੱਖੀ ਹੈ, ਇਸ ਸੋਚ ਨਾਲ ਮੈਂ ਬਿਲਕੁਲ ਸਹਿਮਤ ਹਾਂ।
ਸਰ, ਤੁਹਾਡੇ ਮਤਲਬ ਕਿ ਤੁਹਾਡੇ ਹਿਸਾਬ ਨਾਲ bal diwas ਕਿਹੜਾ ਵਾ? ਅੱਜ ਦਾ, ਕੱਲ ਦਾ ਦਿਨ ਜਿਹੜਾ ਵਾ ਚੌਦਾਂ ਤਰੀਕ ਦਾ, ਉਹ bal diwas ਹੈ ਜਾਂ ਫਿਰ?
ਦੇਖੋ ਦੇਖੋ ਇੱਕ ਮਿੰਟ, ਜਿਹੜੀਆਂ ਹਿਸਟੋਰੀਕਲ ਡੇਟਸ ਹੁੰਦੀਆਂ ਉਹ ਬਦਲਦੀਆਂ ਰਹਿੰਦੀਆਂ, ਠੀਕ ਹੈ। ਇਹ ਆਪਾਂ ਦੀਵਾਲੀ ਮਨਾਉਂਦੇ ਹਾਂ, ਦੀਵਾਲੀ ਕੀ ਹਰ ਦਿਨ ਉਸੇ ਦਿਨ ਆਉਂਦੀ ਹੈ? ਬੰਦੀ ਛੋੜ ਦਿਵਸ ਵੀ ਉਸੇ ਦਿਨ ਹੀ ਆਪਾਂ ਕਹਿੰਦੇ ਹਾਂ, ਆਪਾਂ ਜਦੋਂ ਵਧਾਈਆਂ ਦਿੰਦੇ ਹੈਗੇ ਹਾਂ। ਸੋ ਦਿਨ ਦੀ ਮਹੱਤਤਾ ਰੱਖਣੋ, ਦਿਨ ਦੀ ਮਹੱਤਤਾ ਅਨੁਸਾਰ ਤੁਹਾਡਾ ਸਵਾਲ ਸੀਗਾ ਸਾਹਿਬਜ਼ਾਦਿਆਂ ਉੱਤੇ, ਔਰ ਮੈਂ ਉਸ ਨਾਲ ਜਿਹੜੇ ਤੁਸੀਂ ਸਵਾਲ ਕੀਤਾ ਮੈਂ ਉਸ ਨਾਲ ਪੂਰੀ ਸਹਿਮਤੀ ਪ੍ਰਗਟਾਈ ਹੈ, ਇਹ ਕਹਿ ਕੇ ਕਿ ਉਹਨਾਂ ਦਾ ਜਿਹੜਾ ਬਲੀਦਾਨ ਹੈ, ਉਹਨਾਂ ਦਾ ਜਿਹੜਾ ਸ਼ਹਾਦਤ ਹੈ, ਉਹਦਾ ਦੁਨੀਆ ਦੇ ਵਿੱਚ ਕੋਈ ਹੋਰ ਅੱਜ ਦੇ ਦਿਨ 'ਚ ਐਗਜ਼ਾਮਪਲ ਨਹੀਂ ਹੈਗਾ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।